ਉਹ ਸਾਡੇ ਬਰ ਖਿਲਾਫ ਬੋਲਿੰਗਾ ਤੇਰੇ ਬਰ ਖਿਲਾਫ ਸਾਰਾ ਧਰਨਾ ਲੱਗਣਗੇ ਰੋਡ ਜਾਮ ਹੋਣਗੇ ਤੇਰੇ ਪਿੰਡ ਮੱਝਾਂ ਲੈ ਕੇ ਆ ਯਾਰ ਬੰਦਾ ਮੱਝਾ ਉੱਥੇ ਆਉਣਗੇ ਗੁਜਰੇ ਦੀਆਂ ਅਰਾਂਝਾ ਗੁਜਰ ਪੈਣ ਚ ਗਾਵਾਂ ਸੀਐਮ ਸਾਹਿਬਾ ਦੇਖੋ ਸਾਰੇ ਪੱਤਰਕਾਰਾਂ ਨੂੰ ਮੈਂ ਬੀਜਦੀ ਕਰਦਾ ਖਬਰ ਗਾਂ ਤੋਂ ਗਾਂ ਫਲਾਉ ਕਿਸੇ ਗਰੀਬ ਨੂੰ ਧੱਕਾ ਨਾ ਦਿੱਤਾ ਜਾਵੇ ਸਤਿ ਸ਼੍ਰੀ ਅਕਾਲ ਭਗਵੰਤ ਮਾਨ ਸਾਹਿਬ ਤੂੰ ਆਪਣੇ ਪੰਜਾਬ ਦਾ ਮੁੱਖ ਮੰਤਰੀ ਆ ਲਖੇ ਸਿਧਾਨੇ ਨੇ ਸਾਡੀ ਗੁੱਜਰ ਬਰਾਦਰੀ ਨਾਲ ਬੜਾ ਧੱਕਾ ਕਰ ਰਿਆ ਵਾ ਨਾ ਹੋਏਗਾ ਐਮਐਲਏ ਨਾ ਹੋਏਗਾ ਐਮਪੀ ਨਾ ਹੋਏਗਾ ਸਰਪੰਚ ਨਾ ਹੈਗਾ ਕੋ ਜਿਲ੍ਹਾਤ ਮਹਿਕਮਾ ਦਾ ਲੱਗਾ ਹੋਇਆ ਕੋਈ ਵੀ ਕਲਰਕ ਅਸੀਂ ਆਨਪੜ ਗੁੱਜਰ ਹੈਗੇ ਆ ਲਖੇ ਸਿਧਾਨੇ ਨੂੰ ਮੈਂ ਇਹ ਕੇਦਣਾ ਚੋਣਾ ਵਾ ਰਾਂਝਾ ਗੁੱਜਰ ਪਿੰਡ ਚਗਾਂਵਾਲਾ ਜੇ ਸਾਡੀ ਪਿੰਡ ਚ ਪੰਜ ਕਨਾਲ ਚਾਰ ਠੇਕੇ ਅਹੀਂ ਦੇਣਾ ਗੁੱਜਰਾਂ ਨੇ ਸਾਨੂੰ ਠੇਕੇ ਦੇ ਪੈੜੀ ਦੇ ਦੋ ਅਸੀਂ ਪਸੂ ਨਾਲ ਲੈ ਕੇ ਜਾਈ ਇਹ ਸਾਡੇ ਕੌਮ ਦੇ ਬਾਰ ਖਿਲਾਫ ਹੋ ਰਿਹਾ ਕਿਉਂ ਹੋ ਰਿਹਾ ਸਾਡੀਆਂ ਭੈਣਾ ਧੀਆਂ ਨੂੰ ਕਮੈਂਟ ਗਲਤ ਕਰ ਰਿਹਾ ਕਿਉਂ ਕਰ ਰਹੇ ਇਹਦੇ ਬੰਦੇ ਕਿਉਂ ਕਰ ਰਹੇ ਆ ਇਹ ਭਈਆਂ ਨੂੰ ਕੱਢੇ ਲੁਧਿਆਣਾ ਆ ਜਵੇ ਜਲੰਧਰ ਆ ਜਵੇ ਇੱਕ ਨਾਮ ਜਲੰਧਰ ਆ ਰਸੂਰ ਤੋਂ ਲਾਈਵ ਪਾ ਰਿਆ ਆ ਦੇਖੋ ਇੱਕ ਗੁੱਜਰ ਨੂੰ ਦਲੀਲ ਕਰ ਰਿਹਾ ਸਾਡੇ ਗੁੱਜਰ ਨੂੰ ਇੱਕ ਦਲੀਲ ਕਰ ਰਿਹਾ ਇਸ ਟਾਈਮ ਇਸ ਟਾਈਮ ਕਾਦੇ ਵਾਸਤੇ ਦਲੀਲ ਕਰ ਰਿਹਾ ਵਾ ਬਜਾ ਕੀ ਆ ਗੁਜਰਾਂ ਦੀ ਕਹਿੰਦੇ ਤੇਰੀਆਂ ਮੱਝਾਂ ਲੱਖ ਦੀਆਂ ਇਹਦੀ ਕਰੋੜ ਦੀਆਂ ਤੂੰ ਅੰਬ ਲੈਣ ਦਾਣੇ ਲੈਣੇ ਆ ਸਾਡੇ ਤੋਂ ਤੂੰ ਆਪਣਾ ਕੰਮ ਕਰ ਤੇਰੇ ਕਰਕੇ ਸਾਰੀ ਦੁਨੀਆ ਭੜਗੀ ਫਿਰਦੀ ਆ ਤੂੰ ਭਾਈ ਇਹ ਕਢੋਣੇ ਆ ਕਢਾ ਲਾ ਕੇ ਆ ਤੈਨੂੰ ਵੀਡੀਓ ਦਿਖਾਤੀ ਆ ਤੂੰ ਸਾਡੇ ਵਰ ਖਿਲਾਫ ਬੋਲਿੰਗਾ ਤੇਰੇ ਵਰ ਖਿਲਾਫ ਸਾਰਾ ਧਰਨਾ ਲੱਗਣਗੇ ਰੋਡ ਜਾਮ ਹੋਣਗੇ ਤੇਰੇ ਪਿੰਡ ਮੱਝਾਂ ਲੈ ਕੇ ਆ ਯਾਰ ਬੰਦਾ ਮੱਝਾਂ ਉੱਥੇ ਆਉਣਗੇ ਗੁਜਰਦੀਆਂ ਆ ਰਾਂਝਾ ਗੁਜਰ ਪਿੰਡ ਚ गावा ਸੀਐਮ ਸਾਹਿਬ ਆ ਦੇਖੋ ਸਾਰੇ ਪੱਤਰਕਾਰਾਂ ਨੂੰ ਮੈਂ ਬੇਨਤੀ ਕਰਦਾ ਖਬਰ ਗਾਂ ਤੋਂ ਗਾਂ ਫਲਾਓ ਕਿਹੇ ਗਰੀਬ ਨੂੰ ਤੱਕਾ ਨਾ ਕੀਤਾ ਜਾਵੇ ਸਤਿ ਸ਼੍ਰੀ ਅਕਾਲ ਭਗਵੰਤ ਮਾਨ ਸਾਹਿਬ ਤੂੰ ਆਪਣੇ ਪੰਜਾਬ ਦਾ ਮੁੱਖ ਮੰਤਰੀ ਆ ਲਖੇ ਸਿਧਾਨੇ ਨੇ ਸਾਡੀ ਗੁੱਜਰ ਬਰਾਦਰੀ ਨਾਲ ਬੜਾ ੱੱਕਾ ਕਰ ਰਿਆ ਵਾ ਨਾ ਹੋਏਗਾ ਐਮ ਐਲ اے ਨਾ ਹੋਏਗਾ ਐਮ ਪੀ ਨਾ ਹੋਏਗਾ ਸਰਪੰਚ ਨਾ ਹੈਗਾ ਕੋ ਜੰਗਲਾਤ ਵਿਭਾਗ ਦਾ ਲੱਗਾ ਹੋਇਆ ਕੋਈ ਵੀ ਕਲਰਕ ਅਸੀਂ ਆਨਪੜ ਗੁੱਜਰ ਹੈਗੇ ਆ ਲਖੇ ਸਿਧਾਨੇ ਨੂੰ ਮੈਂ ਇਹ ਕਹਿਣਾ ਚੋਣਾਵਾ ਰਾਂਝਾ ਗੁੱਜਰ ਪਿੰਡ ਚਗਾਂਵਾਲਾ ਜੇ ਸਾਡੀ ਪਿੰਡ ਚ ਪੰਜ ਕਨਾਲ ਚਾਰ ਠੇਕਾ ਹੀ ਦੇਣਾ ਗੁੱਜਰਾਂ ਨੇ ਸਾਨੂੰ ਠੇਕੇ ਦੇ ਪੈੜੀ ਦੇ ਦੋ ਅਸੀਂ ਪਸੂ ਨਾ ਲੈ ਕੇ ਜਾਈ ਇਹ ਸਾਡੇ ਕੌਮ ਦੇ ਬਾਰ ਖਲਾਫ ਹੋ ਰਿਹਾ ਕਿਉਂ ਹੋ ਰਿਹਾ ਸਾਡੀਆਂ ਭੈਣਾ ਧੀਆਂ ਨੂੰ ਕਮੈਂਟ ਗਲਤ ਕਰ ਰਿਹਾ ਕਿਉਂ ਕਰ ਰਹੇ ਇਹਦੇ ਬੰਦੇ ਕਿਉਂ ਕਰ ਰਹੇ ਆ ਇਹ ਭਈਆਂ ਨੂੰ ਗੱਡੇ ਲੁਧਿਆਣਾ ਆ ਜਵੇ ਜਲੰਧਰ ਆ ਜਵੇ ਇੱਕ ਨਵਾਂ ਜਲੰਧਰ ਆ ਰਸਗੁਰੂ ਤੋਂ ਲਾਈਵ ਪਾ ਰਿਆ ਆ ਦੇਖੋ ਇੱਕ ਗੁੱਜਰ ਨੂੰ ذلیل ਕਰ ਰਿਹਾ ਸਾਡੇ ਗੁੱਜਰ ਨੂੰ ਇੱਕ ذلیل ਕਰ ਰਿਹਾ ਇਸ ਟਾਈਮ ਇਸ ਟਾਈਮ ਕਾਦੇ ਵਾਸਤੇ ذلیل ਕਰ ਰਿਹਾ ਵਾ ਬਜਾ ਗਈ ਆ ਗੁੱਜਰਾਂ ਦੀ ਕਹਿੰਦੇ ਤੇਰੀਆਂ ਮੱਝਾਂ ਲੱਖ ਦੀਆਂ ਇਹਦੀ ਕਰੋੜ ਦੀਆਂ ਤੂੰ ਅੰਬ ਲੈਣ ਦਾਣੇ ਲੈਣੇ ਆ ਸਾਡੇ ਤੋਂ ਤੂੰ ਆਪਣਾ ਕੰਮ ਕਰ ਤੇਰੇ ਕਰਕੇ ਸਾਰੀ ਦੁਨੀਆ ਭੜਕੀ ਫਿਰਦੀ ਆ ਤੂੰ ਭਈਏ ਕਢੋਣੇ ਆ ਕਢਾ ਲਾ ਕੇ ਆ ਤੈਨੂੰ ਵੀਡੀਓ ਦਿਖਾਤੀ ਆ